ਪਿਛਲੇ ਦੋ ਸਾਲਾਂ ਤੋਂ ਸੰਘਰਸ਼ ਕਰ ਰਹੀ Anti Enhancement Committee Sector ਛਿਹੱਤਰ ਅੱਸੀ ਮੋਹਾਲੀ ਵੱਲੋਂ ਛਿਹੱਤਰ ਤੋਂ ਅੱਸੀ ਸੈਕਟਰਾਂ ਦੇ ਅਲਾਟੀਆਂ ਨੂੰ ਹੁਣ ਗਮਾਡਾ ਵੱਲੋਂ ਪਾਈ ਕਰੋੜਾਂ ਰੁਪਏ ਦੀ ਐਨਹਾਂਸਮੈਂਟ ਘਟਣ ਦੇ ਆਸਾਰ ਪੈਦਾ ਹੋ ਗਏ ਹਨ, ਜਿਸ ਬਾਰੇ ਕਮੇਟੀ ਦੇ ਕਨਵੀਨਰ ਸੁਖਦੇਵ ਸਿੰਘ ਪਟਵਾਰੀ ਪ੍ਰੈਸ ਕਾਨਫਰੰਸ ਕਰ ਦਿੱਤੀ ਜਾਣਕਾਰੀ।
ਜਿਹੜੀ ਪਿਛਲੇ ਸਮੇਂ ਤੋਂ ਇੱਕ ਬੜਾ ਵੱਡਾ ਇਸ਼ੂ ਮੋਹਾਲੀ ਦੇ ਵਿੱਚ ਸੀਗਾ ਛਿਹੱਤਰ ਤੋਂ ਅੱਸੀ ਦੇ ਮਤਲਬ ਪਲਾਟਾਂ ਦੇ ਅਲਾਟੀਆਂ ਦਾ, ਉਹਦੇ 'ਚ ਸਰਕਾਰ ਨੇ, ਗਮਾਡਾ ਨੇ ਇਕੱਤੀ ਸੌ ਬਾਹਠ ਰੁਪਏ ਐਨਹਾਂਸਮੈਂਟ ਪਾਤੀ ਸੀ ਪਰ ਪਰ ਮੀਟਰ, ਇਕੱਤੀ ਸੌ ਚੌਂਹਠ ਇਕੱਤੀ ਸੌ ਚੌਂਹਠ ਰੁਪਏ ਪਰ ਮੀਟਰ ਐਨਹਾਂਸਮੈਂਟ ਪਾਤੀ ਸੀ, ਜਿਹੜੀ ਕਿ ਬਿਲਕੁਲ ਨਜਾਇਜ਼ ਸੀ। ਉਹ ਐਨਹਾਂਸਮੈਂਟ ਪਾਉਣ ਤੋਂ ਬਾਅਦ ਅਸੀਂ Anti Enhancement Committee Sector ਛਿਹੱਤਰ ਅੱਸੀ ਮੋਹਾਲੀ ਬਣਾਈ, ਜਿਹਦੀਆਂ ਸਰਕਾਰ ਦੇ ਨਾਲ ਛੇ ਮੀਟਿੰਗਾਂ ਹੋਈਆਂ, ਜਿਹਦੇ 'ਚ ਮੁੱਖ ਮੰਤਰੀ, ਚੀਫ ਸੈਕਟਰੀ ਤੇ ਪ੍ਰਿੰਸੀਪਲ ਸੈਕਟਰੀ ਟੂ ਸੀਐਮ, ਇਹ ਤੋਂ ਬਿਨਾਂ ਤਿੰਨ ਮੀਟਿੰਗਾਂ ਗਮਾਡਾ ਦੇ ਸੀਏ ਨਾਲ। ਇਹ ਸਾਰੀਆਂ ਮੀਟਿੰਗਾਂ ਦੇ ਵਿੱਚ ਸਾਡੇ ਨਾਲ ਇਸ ਹਲਕੇ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਵੀ ਹਰੇਕ ਥਾਂ ਤੇ ਇਹ ਮੀਟਿੰਗ ਦੇ ਵਿੱਚ ਹਾਜ਼ਰ ਰਹੇ। ਤੇ ਇਹ ਮੀਟਿੰਗਾਂ ਜਿਹੜੀਆਂ ਹੋਈਆਂ ਨੇ, ਉਹਦੇ 'ਚ ਸਾਰੀ ਪਹਿਲਾਂ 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 ਸ਼ੁਰੂਆਤ ਇਹ ਹੋਈ ਵੀ ਇਹ ਜੀ ਹੋ ਨਹੀਂ ਸਕਦੀ, ਫਿਰ ਇਹ ਹੋਈ ਵੀ ਕੁਛ ਕੁ ਕ- ਕੀਤਾ ਜਾਂਦਾ ਮਾੜਾ ਮੋਟਾ, ਤੇ ਜਿਹੜੀ ਐਂਡ ਵਾਲੀ ਮੀਟਿੰਗ ਹੋਈ ਪੰਦਰਾਂ ਦਸ ਚੌਵੀ ਵਾਲੀ, ਉਹਦੇ 'ਚ ਜਿਹੜੀ ਸੀਏ ਗਮਾਡਾ ਤੇ ਉਹਦੀ ਸਾਰੀ ਟੀਮ ਸੀ, ਸਾਡੀ ਜਿਹੜੀ ਕਮੇਟੀ ਸੀ, ਉਹਦੇ 'ਚ ਐਮਐਲਏ ਸਾਹਿਬ ਵੀ ਸੀ। ਉਹਨਾਂ ਨੇ ਕਿਹਾ ਵੀ ਅਸੀਂ ਅੱਠ ਸੌ ਵੀਹ ਰੁਪਏ ਇਹਦੇ ਘਟਾਉਣ ਨੂੰ ਤਿਆਰ ਹਾਂ। ਇਦੋਂ ਬਿਨਾਂ ਸਾਡਾ ਅਸੀਂ ਸਾਰੇ ਤਰ੍ਹਾਂ ਦਾ ਜਿਹੜਾ ਕੋਰਸ ਕਰੈਕਸ਼ਨ ਕਰ ਲਈ, ਸਾਰਾ ਫਰੋਲ ਫਰਾਲੀ ਕਰ ਲਈ, ਅੱਠ ਸੌ ਵੀਹ ਰੁਪਏ ਅਸੀਂ ਇਹਨੂੰ ਮੀਟਰ ਪਿੱਛੇ ਘਟਾ ਸਕਦੇ ਹਾਂ। ਤੇ ਅਸੀਂ ਚਲੋ ਉਸ ਤੋਂ ਬਾਅਦ ਹੋਰ ਫਿਰ ਇੱਕ ਐਮਐਲਏ ਸਾਹਿਬ ਨਾਲ ਗੱਲਬਾਤ ਹੋਈ ਤੇ ਉਸ ਤੋਂ ਬਾਅਦ ਚਾਰ ਰੁਪਏ ਹੋਰ ਮੰਨ ਕੇ ਉਹਨਾਂ ਨੇ ਕਿਹਾ ਅੱਠ ਸੌ ਚੌਵੀ ਰੁਪਏ ਅਸੀਂ ਮੀਟਰ ਪਿੱਛੇ ਘਟਾ ਦਾਂਗੇ। ਤੇ ਇਹ ਸਾਰੀ ਗੱਲ ਹੈ ਜਿਹੜੀ ਜਦੋਂ ਹੋਈ ਹੈ, ਤੇ ਇਹਦੇ 'ਚ ਫਿਰ ਅਸੀਂ ਸਾਰਿਆਂ ਨੇ ਵਿਚਾਰ ਵਟਾਂਦਰਾ ਕਰਕੇ ਜਿੰਨਾ ਲੋਕ ਸਾਡੇ ਸੰਪਰਕ 'ਚ ਆ ਸਕਦੇ ਸੀ ਉਹਨਾਂ ਨਾਲ, ਕਮੇਟੀ ਮੈਂਬਰਾਂ ਨੇ ਵੀ ਇੱਕ ਵਾਰੀ ਇਹ ਰਾਹਤ ਲਈ ਜਾਣੀ ਚਾਹੀਦੀ ਹੈ, ਕਿਉਂਕਿ ਜਿਹੜੀ ਪਹਿਲੇ ਹੀ ਮਤਲਬ ਐਨਹਾਂਸਮੈਂਟ ਬਹੁਤ ਹੈ ਤੇ ਦੂਜੀ ਇਹਦੇ ਉੱਤੇ ਵਿਆਜ ਦੇ ਉੱਤੇ ਪੈਨਲਟੀ ਲੱਗ ਕੇ ਹੋਰ ਵੀ ਦੋ ਸਾਲ ਦੇ ਵਿੱਚ ਕਾਫੀ ਪੈਸਾ ਹੋ ਗਿਆ। ਵੀ ਜਦੋਂ ਇਹ ਫੈਸਲਾ ਹੋ ਜਾਂਦਾ, ਕਿਉਂਕਿ ਗਮਾਡਾ ਫਿਰ ਨਵੇਂ ਰੂਪ 'ਚ ਨਵਾਂ ਲੈਟਰ ਕੱਢੇਗਾ ਤੇ ਉਹ ਜਿਹੜੀ ਪੈਨਲਟੀ ਵਗੈਰਾ ਤੇ ਉਹ ਸਾਰੀ ਇੱਕ ਵਾਰੀ ਉਹ ਖਤਮ ਹੋਵੇ, ਲੋਕਾਂ ਤੇ ਜਿਹੜਾ ਬੋਝ ਹੈ। ਤੇ ਉਹ ਫਿਰ ਹੁਣ ਅਸੀਂ ਇਹ ਉਹ ਲੋ ਜੋ ਲੈਟਰ ਤਿਆਰ ਹੋ ਤਿਆਰ ਮਤਲਬ ਸਰਕਾਰ ਨੂੰ ਭੇਜਣਾ ਸੀ, ਤਾਂ ਕੁਝ ਬੰਦਿਆਂ ਨੇ ਕੇਸ ਜਿਹੜਾ ਹਾਈ ਕੋਰਟ ਦੇ ਵਿੱਚ ਪਾਤਾ ਵੀ ਸਾਡੀ ਜਿਹੜੀ ਇਹ ਐਨਹਾਂਸਮੈਂਟ ਘਟਾਈ ਜਾਵੇ, ਇਹ ਨਜਾਇਜ਼ ਹੈ।
ਹਾਈ ਕੋਰਟ ਨੇ ਇਹ ਕਰਤਾ ਵੀ ਗਮਾਡਾ ਨੂੰ ਡਾਇਰੈਕਸ਼ਨ ਦੇਤੀ ਵੀ ਇਹਨਾਂ ਦੀ ਜਿਹੜਾ ਵਿਚਾਰ ਹੈ ਸੁਣੇ ਜਾਣ ਤੇ ਇਹਨਾਂ ਨੂੰ ਜੋ ਬਣਦੀ ਰਾਹਤ ਦਿੱਤੀ ਜਾਵੇ। ਤੇ ਗਮਾਡਾ ਦੇ ਅਧਿਕਾਰੀਆਂ ਨੇ ਉਹਨਾਂ ਸਾਰੀਆਂ ਐਪਲੀਕੇਸ਼ਨਾਂ ਦੇ ਜਿਹੜੇ ਇਹ ਬੰਦੇ ਸੀ ਉਹਨਾਂ ਨੂੰ ਬੁਲਾ ਕੇ ਉਹਨਾਂ ਨੇ ਕਿਹਾ ਜੀ ਵੀ ਕੁੱਲ ਮਿਲਾ ਕੇ ਉਹਦਾ ਐਂਡ ਰਿਜ਼ਲਟ ਇਹ ਕਰਤਾ ਵੀ ਅਸੀਂ ਕੋਈ ਰਾਹਤ ਨਹੀਂ ਦੇ ਸਕਾਂਗੇ। ਤੇ ਉਹਨਾਂ ਨੇ ਹੁਣ ਉਸ ਤੋਂ ਬਾਅਦ ਜਦੋਂ ਇਹ ਗੱਲ ਖਤਮ ਹੋ ਗਈ, ਫਿਰ ਅਸੀਂ ਇਹਦੇ ਵੱਲੋਂ ਮੈਂ ਇਹ ਚਿੱਠੀ ਕੱਢੀ ਗਮਾਡਾ ਦੇ ਸੀਏ ਨੂੰ ਵੀ ਜਿਹੜੀ ਸਾਡੀ ਐਮਐਲਏ ਸਾਹਿਬ ਨਾਲ ਤੇ ਸਾਡੀ ਕਮੇਟੀ ਨਾਲ ਤੁਹਾਡੀਆਂ ਮੀਟਿੰਗਾਂ ਹੋਈਆਂ ਤੇ ਉਹ ਮੀਟਿੰਗਾਂ ਦਾ ਮਤਲਬ ਕੀ ਸਟੇਟਸ ਹੈ ਹੁਣ, ਜਿਹੜਾ ਤੁਸੀਂ ਸਾਡੇ ਨਾਲ ਕੀਤਾ ਸੀ ਵੀ ਅਸੀਂ ਅੱਠ ਸੌ ਚੌਵੀ ਰੁਪਏ ਇਹ ਘਟਾ ਸਕਦੇ ਹਾਂ। ਤੇ ਉਹ ਉਹਦੇ ਬਾਰੇ ਜਦੋਂ ਚਿੱਠੀ ਦੇ ਜਵਾਬ ਦੇ ਵਿੱਚ ਸਾਨੂੰ ਜਿਹੜੀ ਸੀਏ ਦੀ ਚਿੱਠੀ ਆਈ ਆ, ਉਹ ਇਹ ਆਈ ਆ ਵੀ ਅਸੀਂ ਉਹ ਜਿਹੜਾ ਸਾਰਾ ਤੁਹਾਡਾ ਮਸਲਾ ਉਹ ਅਸੀਂ ਸਰਕਾਰ ਨੂੰ ਵਿਚਾਰਨ ਹਿੱਤ ਇਹ ਮੰਗ ਇਹਨੂੰ ਮਤਲਬ ਕੀਮਤ ਨੂੰ ਐਨਹਾਂਸਮੈਂਟ ਨੂੰ ਘਟਾਉਣ ਹਿੱਤ ਸਰਕਾਰ ਨੂੰ ਭੇਜਿਆ ਤਾਂ ਸਰਕਾਰ ਦੇ ਵਿਚਾਰ ਅਧੀਨ ਹੈ। ਤੇ ਇਹ ਸਿਰਫ ਅਸੀਂ ਇਸ ਕਰਕੇ ਤੁਹਾਨੂੰ ਇਹ ਤਕਲੀਫ ਦਿੱਤੀ ਹੈ ਤੇ ਸਾਰੇ ਲੋਕਾਂ ਨੂੰ ਇਹ ਦੱਸਣ ਲਈ ਵੀ ਉਹ ਹਾਈ ਕੋਰਟ ਵਾਲਾ ਜਿਹੜਾ ਉਹ ਫੈਸਲਾ ਤੇ ਜਿਹੜਾ ਲੋਕਾਂ ਦੀ ਜਿਹੜੀ ਪਿਛਲੀ ਕਮੇਟੀ ਇੱਕ ਜਾਂਦੀ ਰਹੀ ਹੈ ਉੱਤੇ ਹੋਰ ਬੰਦੇ ਗਮਾਡਾ 'ਚ ਵੀ ਇਹ ਹੁਣ ਜੀ ਖਤਮ ਹੋ ਗਿਆ। ਅਸੀਂ ਜਾਣੀ ਲੋਕਾਂ ਨੂੰ ਇਹ ਦੱਸਣਾ ਚਾਹਣਾ ਵੀ ਮਸਲਾ ਖਤਮ ਨਹੀਂ ਹੋਇਆ, ਮਸਲਾ ਚੱਲਦਾ ਤੇ ਸਰਕਾਰ ਦੇ ਜਿਹੜੀ ਸਾਡੇ ਨਾਲ ਗੱਲ ਕੀਤੀ ਉਹ ਵਿਚਾਰ ਅਧੀਨ ਹੈਗਾ। ਜਿਹੜਾ ਅੱਠ ਸੌ ਚੌਵੀ ਰੁਪਏ ਪ੍ਰਤੀ ਵਰਗ ਮੀਟਰ ਦਾ ਘਟਾਉਣ ਦਾ ਉਹਨਾਂ ਦੇ ਫੈਸਲਾ ਸੀ, ਉਹ ਸਰਕਾਰ ਦੇ ਵਿਚਾਰ ਅਧੀਨ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਮਸਲੇ ਤੇ ਸਰਕਾਰ ਜਲਦੀ ਫੈਸਲਾ ਲਊ।
ਤੇ ਸਰ, ਆਪਾਂ ਅੱਠ ਸੌ ਜਿਹੜਾ ਚੌਵੀ ਰੁਪਏ ਹੈ, ਜੇ ਸਰਕਾਰ ਕੋਈ ਫੈਸਲਾ ਦਿੰਦੀ ਹੈ, ਉਹ ਆਪਾਂ ਅਸੈਪਟ ਕਰ ਰਹੇ ਹਾਂ ਕਿ ਆਪਾਂ ਉਸ ਪੈਂਡਿੰਗ ਪੇਮੈਂਟ ਦੇ ਦੇਵਾਂਗੇ?
ਬਿਲਕੁਲ ਜੀ, ਇਹ ਤਾਂ ਦੇਖੋ ਅਸੀਂ ਜਿੰਨਾ ਅਸੀਂ ਲੋਕਾਂ ਦੀ ਰਾਏ ਲਈ ਤੇ ਜਿੰਨੇ ਕਮੇਟੀ ਦੇ ਮੈਂਬਰ ਸੀ ਉਹਨਾਂ ਦੀ ਇਹ ਰਾਏ ਸੀ ਵੀ ਬਿਲਕੁਲ ਇਹਨੂੰ ਅੱਜ ਦੇ ਇੱਕ ਹਾਲਾਤ ਦੇ ਵਿੱਚ ਇਹਨੂੰ ਪ੍ਰਵਾਨ ਕੀਤਾ ਜਾਵੇ ਤੇ ਜੇ ਕਿਸੇ ਨੂੰ ਇਹ ਨਹੀਂ ਪ੍ਰਵਾਨ ਹੈਗਾ ਉਹਦੇ ਲਈ ਇਹ ਆਪਸ਼ਨ ਹੈ ਵੀ ਉਹ ਕੋਰਟ ਦੇ ਵਿੱਚ ਜਦੋਂ ਮਰਜ਼ੀ ਜਾ ਸਕਦਾ। ਅਸੀਂ ਇਹਨੂੰ ਪ੍ਰਵਾਨ ਕਰਕੇ ਇਹ ਗੱਲ ਕੀਤੀ ਹੈ ਵੀ ਲੋਕਾਂ ਨੂੰ ਰਾਹਤ ਜਿਹੜੀ ਮਿਲਦੀ ਹੈ ਇਹ ਲਈ ਜਾਵੇ।
ਜਿਨ੍ਹਾਂ ਨੂੰ ਨੋਟਿਸ ਆ ਚੁੱਕੀ ਆ ਤੇ ਪੈਸੇ ਉਹਨਾਂ ਨੇ ਨਹੀਂ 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 ਜਮ੍ਹਾਂ ਜਮ੍ਹਾਂ ਕਰਾਏ, ਉਹਨਾਂ ਨੂੰ ਘੱਟੋ ਘੱਟ ਇੱਕ ਲੱਖ ਤੋਂ ਲੈ ਕੇ ਡੇਢ ਲੱਖ ਤੱਕ ਉਸ ਤੇ ਪੈਨਲਟੀ ਪੈ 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 ਗਈ ਆ। ਜਦੋਂ ਅੱਠ ਸੌ ਚੌਵੀ ਰੁਪਏ ਦੀ ਰਾਹਤ ਮਿਲ ਜਾਂਦੀ ਆ, ਇਹ ਰੇਟ ਫਿਰ ਰਿਵਾਈਜ਼ ਹੋਣਗੇ।
ਪਟਵਾਰੀ ਸਾਹਿਬ, ਇੱਕ ਗੱਲ ਹੋਰ ਕਲੀਅਰ ਕਰ ਦਿਓ, ਸਟਾਰਟਿੰਗ ਚ ਇਸ ਇੱਕ ਹਜ਼ਾਰ ਅਲਾਟੀ ਸ਼ਾਇਦ ਰਹਿੰਦੇ ਆ ਇਹਦੇ ਛਿਹੱਤਰ ਤੋਂ ਅੱਸੀ ਸੌ ਦੇ ਕਰੀਬ ਪਲਾਟ ਮਤਲਬ ਰਹਿੰਦੇ ਅਲਾਟੀ।
ਸੌ। ਹਾਂ, ਉਹ ਅਜੇ ਵੀ ਨਹੀਂ ਅਲਾਟ ਹੋਏ।
ਉਹ ਵੀ ਇਨਵੋਲਵ ਹੈਗੇ ਇਹਦੇ ਚ ਕਿ ਨਹੀਂ, ਉਹਨਾਂ ਦਾ ਲੈਣਾ ਦੇਣਾ ਨਹੀਂ ਹੈ?
ਦੇਖੋ, ਉਹਨਾਂ ਦਾ ਤਾਂ ਅਸੀਂ ਉਹਨਾਂ ਨੂੰ ਵੀ ਪੁੱਛਿਆ ਉਹ ਕਿਹੜੇ ਨੇ ਤੇ ਉਹਨਾਂ ਦੇ ਸਵਾਲ ਵੀ ਕੀਤਾ ਸੀ ਵੀ ਉਹਨਾਂ ਦੀ ਲਿਸਟ ਦਿਓ, ਉਹ ਕਹਿੰਦੇ ਵੀ ਸਾਨੂੰ ਨਹੀਂ ਪਤਾ ਹੁਣ ਉਹ ਸਾਡੇ ਕੋਲੇ ਇਸ ਸਮੇਂ।
ਜੀ ਜਿਨ੍ਹਾਂ ਨੂੰ ਅਲਾਟੀ ਹੈ ਉਹਨਾਂ ਤੇ ਪੈਨਲਟੀ ਲੱਗਦੀ ਸਾਰਾ ਕੁਝ।
ਉਹਨਾਂ ਤੇ ਤਾਂ ਉਹਨਾਂ ਤੇ ਤਾਂ ਐਂ ਵੀ ਜਦੋਂ ਅਲਾਟ ਹੀ ਨਹੀਂ ਹੋਇਆ ਉਹਨਾਂ ਤਾਂ ਹੁਣ ਦੇਖੋ ਉਹਨਾਂ ਦਾ ਕੀ ਹੈ, ਉਹ ਤਾਂ ਜੇ ਸਵਾਲ ਇੱਕ ਪਰ ਪਰ ਜਿਨ੍ਹਾਂ ਨੂੰ ਅਲਾਟ ਕੀਤੇ ਉਹਨਾਂ ਨੂੰ ਉਹ ਨੋਟਿਸ ਕੱਢ ਰਹੇ ਨੇ ਵੀ ਤੁਹਾਨੂੰ ਪੈਨਲਟੀ ਵੀ ਹੈ, ਤੁਹਾਡੇ ਵਿਆਜ ਤੇ ਪੈਨਲਟੀ ਹੈ, ਉਹ ਕੱਢ ਰਹੇ ਨੇ।
ਟੋਟਲ ਕਿੰਨੇ ਅਫੈਕਟਡ ਨੇ ਜੀ?
ਹਾਂਜੀ,
ਅਫੈਕਟਡ ਪਰਸਨ ਕਿੰਨੇ ਨੇ ਟੋਟਲ ਸਾਰੇ ਪੰਜਾਂ ਸੈਕਟਰਾਂ 'ਚ?
ਇਹ ਤੁਸੀਂ ਦੇਖ ਲਓ ਵੀ ਮੈਨੂੰ ਲੱਗਦਾ ਪੱਚੀ ਤੀਹ ਹਜ਼ਾਰ ਬੰਦਾ ਹੈ ਜੀ ਜਿਹੜਾ ਪੰਜ ਸੈਕਟਰਾਂ ਦਾ ਬੰਦਾ।
ਪੰਜ ਹਜ਼ਾਰ ਦੋ ਸੌ ਪੰਜਾਹ।
ਕਿਉਂ ਜੀ, ਕਿੰਨੇ ਹੋਣਗੇ?
ਰੋਏ ਸਾਹਿਬ।
ਹਾਂਜੀ।
ਤੇ ਮੰਜ਼ਿਲ ਵਾਈਜ਼ ਵੀ ਵਿਕੇ ਹੋਏ ਨੇ ਬੰਦ ਪਲਾਟ।
ਇਹ ਫਿਰ ਅਰਬਨ ਚਲੇਗਾ
ਛੇ ਸੌ ਕਰੋੜ।
ਪੰਜ ਹਜ਼ਾਰ ਦੋ ਸੌ ਪੰਜਾਹ।
ਜਿਹੜੇ ਜਿਹੜੇ ਪਲਾਟ ਨੇ ਉਹ ਪੰਜ ਹਜ਼ਾਰ ਦੋ ਸੌ ਪੰਜਾਹ ਨੇ। ਬੰਦੇ ਤਾਂ ਇਹ ਤਾਂ ਬੰਦਿਆਂ ਦੀ ਗਿਣਤੀ ਆ ਪੰਜ ਹਜ਼ਾਰ ਦਾ ਟੋਟਲ ਸੈਕਟਰ ਬਵੰਜਾ ਸੌ ਪੰਜਾਹ ਪਲਾਟ ਨੇ,
ਚਾਰੇ ਸੈਕਟਰਾਂ ਦੇ।
ਪੰਜ
ਮਤਲਬ ਬਵੰਜਾ ਸੌ ਪੰਜ ਹਜ਼ਾਰ ਦੋ ਸੌ ਪੰਜਾਹ
ਪਲਾਟ ਪਲਾਟ।
ਜਾਂ ਸਰਕਾਰਾਂ, ਤੁਹਾਨੂੰ ਲੱਗਦਾ ਸਮੇਂ ਸਮੇਂ ਦੀਆਂ ਸਰਕਾਰਾਂ ਵੀ ਇਹਦੇ ਵਿੱਚ ਮਤਲਬ ਜ਼ਿੰਮੇਵਾਰ ਰਹੀਆਂ?
ਦੇਖੋ, ਕੋਰਟ ਦਾ ਤਾਂ ਫੈਸਲਾ ਬੜਾ ਜਲਦੀ ਉਹਨੇ ਤਾਂ ਨਿਪਟਾਤਾ, ਕੋਰਟ ਨੇ ਬੜਾ ਟਾਈਮ ਨਹੀਂ ਲਾਇਆ। ਕੋਰਟ ਨੇ ਤਾਂ ਮੈਨੂੰ ਲੱਗਦਾ ਦੋ ਮਹੀਨਿਆਂ ਦੇ ਵਿੱਚ ਇਹ ਉਹਨੂੰ ਚਾਰ ਦਸੰਬਰ ਨੂੰ ਲਾਸਟ ਡੇਟ ਸੀ ਉਹਦੀ ਵੀ, ਇਹਨੂੰ ਫਾਈਨਲ ਕਰਤਾ। ਪਰ ਜਿਹੜਾ ਇਹ ਤੋਂ ਪਹਿਲਾਂ ਦੀ ਗੱਲ ਸੀ, ਇਹ ਪਹਿਲੀਆਂ ਗੱਲਾਂ ਇਹ ਸੀ ਵੀ ਦੇਖੋ, ਦੋ ਹਜ਼ਾਰ ਸੱਤ ਤੱਕ ਉਹਨਾਂ ਨੇ ਪਲਾਟ ਦੇਣੇ ਸ਼ੁਰੂ ਕੀਤੇ, ਤੇਰਾਂ ਤੱਕ, ਤੇ ਉਦੋਂ ਤੋਂ ਲੈ- ਉਹ ਉਹ ਜਿਹੜੀ ਉਦੋਂ ਸਰਕਾਰ, ਉਸ ਤੋਂ ਬਾਅਦ ਫਿਰ ਕਾਂਗਰਸ ਦੀ ਸਰਕਾਰ, ਇਹ ਇਹ ਫਾਈਲਾਂ ਦਬਾਉਣ ਤੇ ਰਹੇ।
ਮਤਲਬ ਨੋਟਿਸ ਉਦੋਂ ਕਿਸੇ ਨੂੰ ਨਹੀਂ ਆਇਆ ਸੀ?
ਨੋਟਸ ਫਾਈਲਾਂ ਦਬਾ ਲੀਆਂ, ਇਹ ਫਾਈਲਾਂ ਦਬਾ ਕੇ, ਪਰ ਵਿਆਜ ਨਹੀਂ ਘਟਣ ਦਿੱਤਾ। ਵਿਆਜ ਤਾਂ ਲੱਗਦਾ ਹੀ ਰਿਹਾ, ਫਾਈਲਾਂ ਦਬੀਆਂ ਰਹੀਆਂ, ਵਿਆਜ ਲੱਗਦਾ ਰਿਹਾ। ਤੇ ਜਦੋਂ ਨੋਟਿਸ ਆਇਆ ਉਦੋਂ ਫਿਰ ਸਾਰਾ ਉਹ ਸਮੇਂ ਦਾ ਸਾਰਾ ਇਕੱਠਾ ਕਰਕੇ ਵਿਆਜ ਪਾ ਕੇ ਇਹ ਇਕੱਤੀ ਸੌ ਚੌਂਹਠ ਰੁਪਏ।